ਜਾਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਡੋਡੇ ਉਸ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਜੁਆ ਪੋਸਟ ਦੇ ਜਿਹੜੇ ਆ ਉਹ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ ਲੈ ਕੇ ਚੰਦੇ ਸੀਗੇ ਉਹ ਜਿਹੜੇ ਆ ਤੋਂ ਬਰਾਮਦ ਹੋਏ ਆ ਥਾਣਾ ਹਾਰੀਗਲ ਦੇ ਜਿਹੜੇ ਐਸ.ਪੀ.ਓ ਸਾਹਿਬ ਤੇ ਪੀ.ਐਸ.ਫੋਰਸ ਆ ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਐਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਤੇ ਜਿਹੜਾ ਆਪਣਾ ਅਮਨਦੀਪ ਸਿੰਘ ਸਾਨੋ ਜਮੇਰ ਸਿੰਘ ਰਣੀਆਂ ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਕਸ਼ਮੀਰ ਮਸੀਹ ਉਰਫ ਭੋਲਾ ਸਾਨੋ ਰਤਨ ਮਸੀਹ ਵਾਸੀ ਸਿੱਧਵਾਂ ਦਾ ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈੜੀ ਦੇ ਵਿੱਚ ਜਿਹੜਾ ਵਾ ਡੋਡੇ ਉਸ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਡ ਕਿਤੇ ਮਤਲਬ ਲੈ ਕੇ ਕਿਤੇ ਚੱਲੇ ਆ ਜਿਹਦੇ ਸਬੰਧ ਦੇ ਵਿੱਚ ਤੁਰੰਤ ਜਿਹੜੇ ਆ ਖਾਣਾ ਤਾਰੀਵਾਲ ਦੀ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰ ਕੱਚਾ ਹੁੰਦੇ ਉਸੇ ਤੁਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਵੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਟ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ ਦੀ ਲੈ ਕੇ ਚੱਲੇ ਸੀਗੇ ਉਹ ਜਿਹੜੇ ਉੱਥੋਂ ਬਰਾਮਦ ਹੋਏ ਆ ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਰਤੀ ਕੀਤੀ ਗਈ ਜਿਹੜੇ 29 ਕਿਲੋ 200 ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀਅਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ ਤੇ ਇਹ ਇੱਕ ਪੁਲਿਸ ਦੀ ਬੜੀ ਵੱਡੀਆਂ ਵਧੀਆ ਸਫਲਤਾ ਆ ਮੌਕੇ ਦੇ ਉੱ ਕਸ਼ਮੀਰ ਮਸੀਰ ਭੋਲਾ ਸਾਹ ਨਫਰਤਨਸੀਆ ਪਿੰਡ ਸਿਧਵਾ ਦਾ ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਸਬੰਧ ਦੇ ਵਿੱਚ ਥਾਣਾ ਤਾਰੀਵਾਲ ਵਿਖੇ ਮਕਦਮਾ ਨੰਬਰ 31 ਮਿਤੀ 7/4/24 ਅੰਡਰ ਸੈਕਸ਼ਨ 18 62 85 ਐਨਡੀਪੀਐਸ ਅਖਦ ਤਹਿਤ ਪਰਚਾ ਦਰਜ ਕਰਕੇ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਆ ਦੂਸਰਾ ਜਿਹੜਾ ਪਗੋੜਾ ਦੋਸ਼ੀ ਆ ਅਮਨਦੀਪ ਸਿੰਘ ਸਨ ਹਜਮੇਰ ਸਿੰਘ ਰਣੀਆਂ ਦਾ ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਿਹਾ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ ਹਾਂਜੀ ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੰਡੇ ਦੇ ਉੱਤੇ ਵੇਕਰੀ ਦੀ ਦੁ ਕੀ ਨਾਮ ਹੈ ਤੁਹਾਡਾ ਬੇਕਰੀ ਦਾ ਤੇ ਪਤਾ ਨਹੀਂ ਇਹਦਾ ਨਾਮ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਾਨੂੰ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ ਤਾਂ ਪਛੋਖਾ ਕੀ ਹੈ ਜੀ ਕੋਈ ਪਹਿਲਾਂ ਦੇ ਟਰਮੀਨਲ ਪੱਕੜੇ ਦਾ ਜੀ ਹਾਂ ਜੀ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ ਤੁਸੀਂ ਆਪਣੇ ਰਿਕਾਰਡ ਦੇ ਉਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ ਪਾਹਲ ਬੇਕਰੀ ਪਾਹਲ ਬੇਕਰੀ ਹਾਂਜੀ ਮੇਨ ਬਾਜ਼ਾਰ ਧਾਰੀ ਵੱਲ ਉਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਡੋਡੇ ਉਸ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਜਿਸ ਵਾਂ ਉਸ ਦੇ ਜਿਹੜੇ ਆ ਉਹ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ ਲੈ ਕੇ ਚੰਦੇ ਸੀਗੇ ਉਹ ਜਿਹੜੇ ਆ ਉਪਰੰਤ ਹੋਏ ਆ ਠਾਨਾ ਹਟਾਰੀ ਵਾਲ ਦੇ ਜਿਹੜੇ ਐਸ.ਪੀ.ਓ ਸਾਹਿਬ ਤੇ ਪੀ.ਐਸ.ਫੋਰਸ ਆ ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਐਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਜਿਹੜਾ ਆਪਣਾ ਅਮਨਦੀਪ ਸਿੰਘ ਸਾਨੋਵ ਜਮੇਰ ਸਿੰਘ ਰਣੀਆਂ ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਕਸ਼ਮੀਰ ਮਸੀਹ ਉਰਫ ਭੋਲਾ ਸਾਨੋਵ ਰਤਨ ਸਿੰਘ ਵਾਸੀ ਸਿੱਧਵਾਂ ਦਾ ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈੜੀ ਦੇ ਵਿੱਚ ਜਿਹੜਾ ਵਾ ਡੋਡੇ ਉਸ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਡ ਕਿਤੇ ਮਤਲਬ ਲੈ ਕੇ ਕਿਤੇ ਚੱਲੇ ਆ ਜਿਹਦੇ ਸਬੰਧ ਦੇ ਵਿੱਚ ਤੁਰੰਤ ਜਿਹੜੇ ਆ ਖਾਣਾ ਤਾਰੀਵਾਲ ਦੀ ਐਸਐਟੂ ਸਾਥੋਂ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰਕਤ ਚਾਉਂਦੇ ਉਸੇ ਤਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਵੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਟ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ ਦੀ ਲੈ ਕੇ ਚੱਲੇ ਸੀਗੇ ਉਹ ਜਿਹੜੇ ਉੱਥੋਂ ਬਰਾਮਦ ਹੋਏ ਆ ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਣਤੀ ਕੀਤੀ ਗਈ ਜਿਹੜੇ 29 ਕਿਲੋ 200 ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀਅਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ ਤੇ ਇਹ ਇੱਕ ਪੁਲਿਸ ਦੀ ਬੜੀ ਵੱਡੀਆਂ ਵਧੀਆ ਸਫਲਤਾ ਆ ਮੌਕੇ ਦੇ ਉ ਕਸ਼ਮੀਰ ਮਸੀਹ ਰੋਹਲਾ ਸਾ ਨਫਰਤਨ ਮਸੀਹ ਪਿੰਡ ਸਿੱਧੂਆਂ ਦਾ ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਸਬੰਧ ਦੇ ਵਿੱਚ ਥਾਣਾ ਧਾਰੀਵਾਲ ਵਿਖੇ ਮਕਦਮਾ ਨੰਬਰ 31 ਮਿਤੀ 7/4/24 ਅੰਡਰ ਸੈਕਸ਼ਨ 18 61 85 ਐਨਡੀਪੀਐਸ ਅਖਦ ਤਹਿਤ ਪਰਚਾ ਦਰਜ ਕਰਕੇ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਦੂਸਰਾ ਜਿਹੜਾ ਪਗੋੜਾ ਦੋਸ਼ੀ ਆ ਅਮਨਦੀਪ ਸਿੰਘ ਸਨੋਜ ਮੇਰ ਸਿੰਘ ਰਣੀਆਂ ਦਾ ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਿਹਾ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ ਹਾਂਜੀ ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੱਡੇ ਦੇ ਉੱਤੇ ਬੇਕਰੀ ਕੀ ਨਾਮ ਹੈ ਤੁਹਾਡਾ ਬੇਕਰੀ ਦਾ ਤੇ ਪਤਾ ਨਹੀਂ ਇਹਦਾ ਨਾਮ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਾਨੂੰ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ ਤਾਂ ਪਛੋਕੜ ਕੀ ਹੈ ਜੀ ਕੋਈ ਪਹਿਲਾਂ ਦੇ ਟਰਮੀਨਲ ਕਪੜੇ ਦਾ ਜੀ ਹਾਂ ਜੀ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ ਤੁਸੀਂ ਆਪਣੇ ਰਿਕਾਰਡ ਦੇ ਉਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ ਪਾਹਲ ਬੇਕਰੀ ਪਾਹਲ ਬੇਕਰੀ ਹਾਂਜੀ ਮੇਨ ਬਾਜ਼ਾਰ ਤਾਰੀਵਾਲ